ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਜੇਕਰ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਨੇ ਵੀ ਜਦੋਂ ਵੀ ਸਾਡੇ ਘਰ ਦੇ ਵਿੱਚ ਕਮਾਈ ਆਉਂਦੀ ਆ, ਭਾਵ ਕਿ ਜੋ ਵੀ ਆਪਾਂ ਕਿਰਤ ਕਰਦੇ ਆ, ਜੋ ਵੀ ਸਾਡਾ ਕੰਮ ਧੰਦਾ ਹੈ, ਕਾਰੋਬਾਰ ਆ, ਤਾਂ ਜੋ ਵੀ ਉਹਦੇ ਤੋਂ ਸਾਨੂੰ ਆਮਦਨੀ ਹੁੰਦੀ ਆ, ਕਮਾਈ ਹੁੰਦੀ ਆ, ਘਰ ਦੇ ਵਿੱਚ ਪੈਸਾ ਆਉਂਦਾ ਹੈ, ਤਾਂ ਸਾਨੂੰ ਦੋ ਕੰਮ ਜ਼ਰੂਰ ਕਰਨੇ ਚਾਹੀਦੇ ਆ। ਇਹ ਦੋ ਕੰਮ ਕਰਨ ਦੇ ਨਾਲ ਸਾਡੀ ਕਿਰਤ ਕਮਾਈ ਦੇ ਵਿੱਚ ਵਾਧਾ ਹੁੰਦਾ ਏ, ਸਾਡੀ ਉਹ ਕਿਰਤ ਕਮਾਈ ਚੰਗੇ ਪਾਸੇ ਲੱਗਦੀ ਆ। ਉਹ ਕਿਹੜੇ ਦੋ ਕੰਮ ਨੇ, ਉਹ ਦੱਸਣ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਕਰਾਂਗੇ। ਇਹ ਕਹਾਣੀ ਆ ਇੱਕ ਪੜ੍ਹੇ ਲਿਖੇ ਮਿਹਨਤੀ ਨੌਜਵਾਨ ਦੀ। ਕਹਿੰਦੇ ਇਹ ਨੌਜਵਾਨ ਮੁੰਡਾ ਇੱਕ ਪਿੰਡ ਦੇ ਵਿੱਚ ਰਹਿੰਦਾ ਅਤੇ ਇਹਦੇ ਪਰਿਵਾਰ ਦੇ ਵਿੱਚ ਇਹਦੇ ਮਾਤਾ-ਪਿਤਾ ਅਤੇ ਇੱਕ ਛੋਟੀ ਭੈਣ। ਮਾਤਾ-ਪਿਤਾ ਬਿਰਧ ਹੋ ਚੁੱਕੇ ਸਨ, ਇਸ ਕਰਕੇ ਘਰ ਪਰਿਵਾਰ ਦੀ ਪੂਰੀ ਜ਼ਿੰਮੇਵਾਰੀ ਇਸ ਮੁੰਡੇ ਦੇ ਉੱਪਰ ਆ ਗਈ। ਛੋਟੀ ਭੈਣ ਦੀ ਪੜ੍ਹਾਈ ਤੋਂ ਲੈ ਕੇ ਵਿਦਾਈ ਤੱਕ, ਭਾਵ ਕਿ ਪੜ੍ਹਾਈ ਲਿਖਾਈ ਵੀ ਕਰਾਉਣੀ, ਫਿਰ ਉਸ ਤੋਂ ਬਾਅਦ ਉਹਦਾ ਵਿਆਹ ਵੀ ਕਰਵਾਉਣਾ, ਇਸ ਲੜਕੇ ਦਾ ਆਪਣਾ ਵੀ ਵਿਆਹ ਹੋਣ ਵਾਲਾ, ਤਾਂ ਇਸ ਕਰਕੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਇਸ ਮੁੰਡੇ ਦੇ ਸਿਰ ਦੇ ਉੱਤੇ ਪੈ ਗਈਆਂ। ਇਸ ਕਰਕੇ ਇਹ ਚਾਹੁੰਦਾ ਸੀ ਕਿ ਮੈਨੂੰ ਕੋਈ ਵਧੀਆ ਕੰਮ ਧੰਦਾ ਮਿਲ ਜਾਵੇ ਜਿਸ ਦੇ ਨਾਲ ਮੇਰੇ ਘਰ ਪਰਿਵਾਰ ਦਾ ਗੁਜ਼ਰ ਬਸਰ ਵੀ ਵਧੀਆ ਹੋਵੇ ਅਤੇ ਜੋ ਵੀ ਮੇਰੇ ਸਿਰ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਨਿਭਾ ਸਕਾਂ। ਮੁੰਡਾ ਮਿਹਨਤ ਕਰਨ ਨੂੰ ਤਿਆਰ ਸੀ, ਪਰ ਕੋਈ ਵੀ ਵਧੀਆ ਕੰਮ ਧੰਦਾ ਨਾ ਮਿਲਦਾ, ਪਰ ਫਿਰ ਵੀ ਵਿਹਲਾ ਨਹੀਂ ਰਹਿੰਦਾ। ਜੋ ਵੀ ਕੰਮ ਕਿਤੋਂ ਵੀ ਮਿਲਦਾ ਇਹ ਕਰ ਲੈਂਦਾ, ਜੋ ਵੀ ਪੈਸਾ ਕਮਾ ਕੇ ਲਿਆ ਸਕਦਾ ਸੀ ਘਰ ਦੇ ਵਿੱਚ ਲੈ ਕੇ ਆਉਂਦਾ, ਪਰ ਓਨੇ ਕੁ ਪੈਸੇ ਦੇ ਨਾਲ ਇਹਦੇ ਘਰ ਦੀ ਪੂਰੀ ਨਹੀਂ ਸੀ ਪੈ ਰਹੀ। ਇਸ ਕਰਕੇ ਹਮੇਸ਼ਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ, ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਕਿ ਰੱਬਾ ਮੈਨੂੰ ਕੋਈ ਚੰਗਾ ਕੰਮ ਧੰਦਾ ਮਿਲ ਜਾਵੇ ਜਿਹਦੇ ਨਾਲ ਮੇਰੇ ਘਰ ਦੀ ਗਰੀਬੀ ਦੂਰ ਹੋ ਜਾਵੇ, ਮੈਂ ਆਪਣੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਦੇ ਨਾਲ ਨਿਭਾ ਲਵਾਂ, ਮੈਂ ਆਪਣੀਆਂ ਆਪਣੇ ਪਰਿਵਾਰ ਦੀਆਂ ਰੀਝਾਂ ਚਾਅ ਪੂਰੇ ਕਰ ਸਕਾਂ। ਕਹਿੰਦੇ ਇਸੇ ਤਰ੍ਹਾਂ ਉਸ ਮੁੰਡੇ ਦੀ ਮਾਂ ਵੀ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਕਿ ਰੱਬਾ ਮੇਰੇ ਪੁੱਤ ਨੂੰ ਕੋਈ ਚੰਗੀ ਨੌਕਰੀ ਮਿਲ ਜਾਵੇ, ਕੋਈ ਚੰਗਾ ਕੰਮ ਧੰਦਾ ਮਿਲ ਜਾਵੇ। ਅਤੇ ਉਸ ਮੁੰਡੇ ਦੀ ਭੈਣ ਵੀ ਇਸੇ ਤਰ੍ਹਾਂ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀ। ਕਹਿੰਦੇ ਜਦੋਂ ਹੀ ਉਹ ਮੁੰਡਾ ਘਰੋਂ ਬਾਹਰ ਜਾਂਦਾ ਨਾ, ਉਹ ਖੁਦ ਵੀ ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਨਿਕਲਦਾ ਅਤੇ ਮਗਰੋਂ ਉਹਦੀ ਮਾਂ ਅਤੇ ਭੈਣ ਵੀ ਉਹਦੇ ਲਈ ਰੱਬ ਅੱਗੇ ਅਰਦਾਸਾਂ ਕਰਦੇ। ਕਹਿੰਦੇ ਅੱਜ ਜਿਵੇਂ ਪਰਮਾਤਮਾ ਨੇ ਇਹਨਾਂ ਦੀ ਅਰਦਾਸ ਬੇਨਤੀ ਸੁਣ ਲਈ, ਅੱਜ ਇਹ ਲੜਕਾ ਆਪਣੇ ਕੰਮ ਦੀ ਤਲਾਸ਼ ਦੇ ਵਿੱਚ ਘਰੋਂ ਬਾਹਰ ਨਿਕਲਿਆ। ਕਹਿੰਦੇ ਇਹ ਕਈ ਥਾਵਾਂ ਤੇ ਗਿਆ, ਪਰ ਇਹਨੂੰ ਕਿਤੋਂ ਵੀ ਕੋਈ ਚੰਗਾ ਕੰਮ ਨਾ ਲੱਭਿਆ। ਸਵੇਰ ਤੋਂ ਸ਼ਾਮ ਹੋ ਗਈ। ਜਦ ਇਹਨੇ ਘੜੀ ਵੱਲ ਦੇਖਿਆ ਤਾਂ ਮਨ ਦੇ ਵਿੱਚ ਸੋਚਿਆ, ਮਣਾ ਕੰਮ ਤਾਂ ਅੱਜ ਵੀ ਨਹੀਂ ਮਿਲਿਆ, ਕਿਤੇ ਇਹ ਨਾ ਹੋਵੇ ਮੇਰੇ ਪਿੰਡ ਨੂੰ ਜਾਣ ਵਾਲੀ ਬੱਸ ਵੀ ਨਿਕਲ ਜਾਵੇ। ਕਹਿੰਦੇ ਜਲਦੀ ਦੇ ਨਾਲ ਬੱਸ ਸਟੈਂਡ ਵੱਲ ਤੁਰ ਪਿਆ। ਬੱਸ ਸਟੈਂਡ ਤੇ ਪਹੁੰਚ ਕੇ ਆਪਣੀ ਬੱਸ ਦੀ ਉਡੀਕ ਕਰਨ ਲੱਗਾ, ਪਰ ਇਹਦੇ ਮਨ ਦੀ ਉਦਾਸੀ, ਪਰੇਸ਼ਾਨੀ ਇਹਦੇ ਚਿਹਰੇ ਦੇ ਉੱਤੇ ਸਾਫ਼ ਨਜ਼ਰ ਆ ਰਹੀ ਸੀ। ਇਹ ਮਨ ਹੀ ਮਨ ਦੇ ਵਿੱਚ ਸੋਚ ਰਿਹਾ ਸੀ ਕਿ ਰੱਬ ਮੇਰੀ ਪਤਾ ਨਹੀਂ ਕਦੋਂ ਸੁਣੇਗਾ, ਮੈਨੂੰ ਕਦੋਂ ਚੰਗਾ ਕੰਮ ਧੰਦਾ ਮਿਲੇਗਾ। ਕਹਿੰਦੇ ਇਹ ਮਨ ਦੇ ਵਿੱਚ ਸੋਚ ਹੀ ਰਿਹਾ ਸੀ ਕਿ ਇੱਕ ਆਦਮੀ ਇਹਦੇ ਕੋਲ ਆ ਕੇ ਖੜਾ ਹੋਇਆ। ਉਹ ਆਦਮੀ ਨੇ ਇਹਦੇ ਚਿਹਰੇ ਵੱਲ ਤੱਕਿਆ ਅਤੇ ਇਹਨੂੰ ਕਹਿਣ ਲੱਗਾ, ਨੌਜਵਾਨਾ, ਬੜਾ ਦੁਖੀ ਲੱਗ ਰਿਹਾ ਹੈ, ਬੜਾ ਉਦਾਸ ਲੱਗ ਰਿਹਾ ਹੈ, ਕੀ ਗੱਲ ਆ? ਤਾਂ ਕਹਿੰਦੇ ਨੌਜਵਾਨ ਮੁੰਡੇ ਨੇ ਉਸ ਅਮੀਰ ਬੰਦੇ ਨੂੰ ਆਪਣੀ ਸਾਰੀ ਉਦਾਸੀ, ਆਪਣੀ ਪਰੇਸ਼ਾਨੀ ਦੱਸੀ ਕਿ ਮੈਂ ਇਸ ਤਰ੍ਹਾਂ ਪੜ੍ਹਿਆ ਲਿਖਿਆ ਮੁੰਡਾ ਹਾਂ, ਪਰ ਮੈਨੂੰ ਕੋਈ ਵੀ ਚੰਗਾ ਕੰਮ ਧੰਦਾ ਨਹੀਂ ਮਿਲਦਾ। ਤੇ ਕਹਿੰਦੇ ਉਹ ਅਮੀਰ ਬੰਦੇ ਨੇ ਮੁਸਕਰਾਉਂਦੇ ਹੋਏ ਕਿਹਾ ਵੀ ਪੜ੍ਹਿਆ ਲਿਖਿਆ ਹੀ ਆ ਜਾਂ ਫਿਰ ਮਿਹਨਤੀ ਵੀ ਆ? ਤੇ ਕਹਿੰਦੇ ਮੁੰਡੇ ਨੇ ਕਿਹਾ, ਮੈਂ ਬਹੁਤ ਮਿਹਨਤੀ ਆ, ਪਰ ਮਿਹਨਤ ਕਰਨ ਨੂੰ ਕੋਈ ਕੰਮ ਤਾਂ ਮਿਲੇ। ਤੇ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ ਕੰਮ ਤਾਂ ਤੈਨੂੰ ਮੈਂ ਦੇ ਸਕਦਾ ਹਾਂ ਅਤੇ ਕੰਮ ਵੀ ਤੇਰੇ ਫਾਇਦੇ ਵਾਲਾ ਏ, ਪਰ ਮਿਹਨਤ ਬਹੁਤ ਕਰਨੀ ਪੈਣੀ ਆ। ਤੇ ਕਹਿੰਦੇ ਜਦੋਂ ਇਹ ਗੱਲ ਨੌਜਵਾਨ ਮੁੰਡੇ ਨੇ ਸੁਣੀ ਨਾ, ਤਾਂ ਇਹਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਇਹਨੂੰ ਇੱਕ ਉਮੀਦ ਦੀ ਕਿਰਨ ਨਜ਼ਰ ਆਈ। ਇਹਨੂੰ ਲੱਗਾ ਵੀ ਹੋ ਸਕਦਾ ਹੈ ਇਸ ਬੰਦੇ ਦੇ ਕੋਲ ਮੈਨੂੰ ਕਰਨ ਨੂੰ ਕੰਮ ਮਿਲ ਜਾਵੇ, ਪਰ ਨਾਲ ਹੀ ਮਨ ਦੇ ਵਿੱਚ ਖਿਆਲ ਆਇਆ ਵੀ ਕਿਤੇ ਕੋਈ ਗਲਤ ਕੰਮ ਕਰਨ ਨੂੰ ਨਾ ਕਵੇ। ਤਾਂ ਕਹਿੰਦੇ ਇਹਨੇ ਆਪਣੇ ਮਨ ਦੀ ਗੱਲ ਨਾਲ ਦੀ ਨਾਲ ਹੀ ਉਸ ਅਮੀਰ ਬੰਦੇ ਨੂੰ ਦੱਸ ਦਿੱਤੀ। ਉਹਨੂੰ ਕਿਹਾ ਕਿ ਸਰ, ਮੈਂ ਕੰਮ ਕਰਨ ਨੂੰ ਤਿਆਰ ਹਾਂ, ਮਿਹਨਤ ਕਰਨ ਨੂੰ ਤਿਆਰ ਹਾਂ, ਪਰ ਮੈਂ ਪੈਸਾ ਕਮਾਉਣ ਦੇ ਲਈ ਕੋਈ ਵੀ ਗਲਤ ਕੰਮ ਨਹੀਂ ਕਰਨਾ ਚਾਹੁੰਦਾ, ਇਮਾਨਦਾਰੀ ਦੀ ਕਿਰਤ ਕਰਨਾ ਚਾਹੁੰਦਾ ਹਾਂ। ਜੇਕਰ ਕੰਮ ਇਮਾਨਦਾਰੀ ਦਾ ਹੈ, ਹੱਕ ਸੱਚ ਦੀ ਕਿਰਤ ਆ, ਤਾਂ ਮੈਂ ਜ਼ਰੂਰ ਕਰਨਾ ਚਾਹਾਂਗਾ। ਮਿਹਨਤ ਦੀ ਤੁਸੀਂ ਫਿਕਰ ਨਾ ਕਰੋ। ਤਾਂ ਕਹਿੰਦੇ ਉਹ ਅਮੀਰ ਬੰਦਾ ਇਹਦੀ ਇਹ ਗੱਲ ਸੁਣ ਕੇ ਹੋਰ ਵੀ ਖੁਸ਼ ਹੋਇਆ ਅਤੇ ਕਹਿਣ ਲੱਗਾ ਵੀ ਤੂੰ ਘਬਰਾ ਨਾ, ਜਿਹੜਾ ਕੰਮ ਤੈਨੂੰ ਮੈਂ ਦੱਸਣ ਜਾ ਰਿਹਾ ਹੈ ਨਾ, ਇਹ ਇਮਾਨਦਾਰੀ ਦੀ ਕਿਰਤ ਆ, ਮੈਂ ਤੈਨੂੰ ਕਿਸੇ ਵੀ ਗਲਤ ਪਾਸੇ ਨਹੀਂ ਲਾਵਾਂਗਾ। ਉਹ ਅਮੀਰ ਬੰਦੇ ਨੇ ਕਿਹਾ, ਮੇਰੇ ਕੋਲ ਬਹੁਤ ਸਾਰੀਆਂ ਜ਼ਮੀਨਾਂ ਨੇ, ਮੇਰੇ ਕੋਲ ਬਹੁਤ ਸਾਰੇ ਖੇਤ ਨੇ, ਜੇ ਤੂੰ ਚਾਹਵੇਂ ਤਾਂ ਮੇਰੇ ਖੇਤਾਂ ਦੇ ਵਿੱਚ ਫਸਲ ਉਗਾ ਕੇ ਵੇਚ ਸਕਦਾ ਹੈ, ਤੈਨੂੰ ਮਿਹਨਤ ਕਰਨੀ ਪੈਣੀ ਆ। ਜੇਕਰ ਮਿਹਨਤ ਕਰਨ ਨੂੰ ਤਿਆਰ ਆ ਤਾਂ ਮੈਂ ਤੈਨੂੰ ਆਪਣੀਆਂ ਜ਼ਮੀਨਾਂ ਫਸਲ ਬੀਜਣ ਨੂੰ ਦੇ ਸਕਦਾ ਹਾਂ। ਕਹਿੰਦੇ ਇਹ ਨੌਜਵਾਨ ਮੁੰਡਾ ਬੜਾ ਹੈਰਾਨ ਹੋਇਆ ਕਿ ਆਪਣੀਆਂ ਜ਼ਮੀਨਾਂ ਦੇ ਵਿੱਚ ਫਸਲ ਬੀਜਣ ਦੀ ਆਫਰ ਮੈਨੂੰ ਦੇ ਰਹੇ ਨੇ। ਇਹਨੇ ਨਾਲ ਦੀ ਨਾਲ ਅਗਲਾ ਸਵਾਲ ਕੀਤਾ, ਕਿਹਾ ਕਿ ਮੈਂ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਫਸਲ ਬੀਜ ਕੇ ਵੇਚਣ ਨੂੰ ਤਿਆਰ ਹਾਂ, ਪਰ ਤੁਸੀਂ ਮੈਨੂੰ ਇਸ ਦੇ ਬਦਲੇ ਕੀ ਤਨਖਾਹ ਦਿਓਗੇ? ਤਾਂ ਅਮੀਰ ਬੰਦਾ ਕਹਿਣ ਲੱਗਾ, ਮੈਂ ਤੈਨੂੰ ਤਨਖਾਹ ਨਹੀਂ ਦੇਵਾਂਗਾ, ਮੈਂ ਤੈਨੂੰ ਆਪਣਾ ਭਾਈਵਾਲ ਬਣਾਉਣ ਲੱਗਾ ਹਾਂ। ਆਪਾਂ ਸਾਂਝ ਭਿਆਲੀ ਤੇ ਕੰਮ ਕਰਨਾ ਹੈ, ਮਿਹਨਤ ਤੇਰੀ ਹੋਵੇਗੀ, ਜ਼ਮੀਨ ਮੇਰੀ ਆ ਅਤੇ ਜੋ ਵੀ ਕਮਾਈ ਹੋਵੇਗੀ ਉਹ ਆਪਾਂ ਆਪਸ ਦੇ ਵਿੱਚ ਵੰਡ ਲਵਾਂਗੇ। ਮੁੰਡਾ ਫੇਰ ਕਹਿਣ ਲੱਗਾ ਵੀ ਵੰਡਾਂਗੇ ਕਿਸ ਤਰੀਕੇ ਦੇ ਨਾਲ, ਫੇਰ ਵੀ ਮੈਨੂੰ ਥੋੜਾ ਪਤਾ ਲੱਗ ਜਾਵੇ, ਮੈਂ ਆਪਣੇ ਘਰ ਦੇ ਵਿੱਚ ਜਾ ਕੇ ਵੀ ਦੱਸਣਾ ਹੈ ਨਾ ਵੀ ਮੈਨੂੰ ਕਿੰਨੇ ਪਰਸੈਂਟ ਮਿਲੇਗਾ। ਤੇ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ 90-10 ਦਾ ਬਟਵਾਰਾ ਹੋਵੇਗਾ ਆਪਣਾ। ਤੇ ਕਹਿੰਦੇ ਨੌਜਵਾਨ ਮੁੰਡੇ ਨੂੰ ਲੱਗਾ ਵੀ ਸ਼ਾਇਦ ਇਹ ਅਮੀਰ ਬੰਦਾ ਕਹਿ ਰਿਹਾ ਏ ਕਿ 90% ਇਹਦਾ ਹੋਵੇਗਾ ਅਤੇ ਇਹ ਮੈਨੂੰ 10% ਦੇਵੇਗਾ। ਕਹਿੰਦੇ ਮੁੰਡਾ ਬੜਾ ਖੁਸ਼ ਹੋਇਆ, ਕਹਿਣ ਲੱਗਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ 10% ਦਿਓਗੇ, ਮੈਂ ਕੱਲ੍ਹ ਤੋਂ ਹੀ ਕੰਮ 'ਤੇ ਆ ਜਾਵਾਂਗਾ। ਕਹਿੰਦੇ ਅਮੀਰ ਬੰਦੇ ਨੇ ਕਿਹਾ, ਨਹੀਂ ਨੌਜਵਾਨਾ, ਤੂੰ ਗਲਤ ਸਮਝਿਆ ਏ। 90-10 ਤੋਂ ਭਾਵ ਆ ਕਿ 90% ਤੇਰਾ ਹੋਵੇਗਾ ਅਤੇ 10% ਮੇਰਾ ਹੋਵੇਗਾ, ਕਿਉਂਕਿ ਮਿਹਨਤ ਤੂੰ ਕਰਨੀ ਹੈ, ਤੈਨੂੰ ਮੈਂ ਜ਼ਿਆਦਾ ਦੇਵਾਂਗਾ। ਕਹਿੰਦੇ ਨੌਜਵਾਨ ਦੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਵੀ ਮੈਨੂੰ 90% ਮਿਲਣਾ ਹੈ, ਜ਼ਮੀਨਾਂ ਇਹਦੀਆਂ ਨੇ, ਇਹਨੇ ਸਿਰਫ 10% ਵਿੱਚੋਂ ਮੰਗਿਆ। ਕਹਿੰਦੇ ਇਹਨੇ ਉਸ ਅਮੀਰ ਬੰਦੇ ਦਾ ਬੜਾ ਧੰਨਵਾਦ ਕੀਤਾ, ਰੱਬ ਦਾ ਧੰਨਵਾਦ ਕੀਤਾ, ਜਾ ਕੇ ਆਪਣੇ ਮਾਂ ਪਿਓ ਨੂੰ, ਆਪਣੀ ਭੈਣ ਨੂੰ ਖਬਰ ਸੁਣਾਈ। ਘਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੋ ਗਿਆ ਵੀ ਕਿੱਡਾ ਭਲਾ ਬੰਦਾ, ਵੀ ਇਹ ਤਾਂ ਰੱਬ ਦਾ ਭੇਜਿਆ ਹੋਇਆ ਦੂਤ ਆ, ਰੱਬ ਨੇ ਫਰਿਸ਼ਤਾ ਬਣਾ ਕੇ ਸਾਡੀ ਜ਼ਿੰਦਗੀ ਦੇ ਵਿੱਚ ਭੇਜਿਆ, ਰੱਬ ਦਾ ਬੜਾ ਸ਼ੁਕਰਾਨਾ ਕੀਤਾ। ਮਨ ਹੀ ਮਨ ਉਸ ਅਮੀਰ ਬੰਦੇ ਦਾ ਬੜਾ ਧੰਨਵਾਦ ਕੀਤਾ ਜਿਹਨੇ ਉਹਨਾਂ ਦੇ ਪੁੱਤਰ ਨੂੰ ਕੰਮ ਦਿੱਤਾ। ਕਹਿੰਦੇ ਨੌਜਵਾਨ ਮੁੰਡਾ ਅਗਲੇ ਹੀ ਦਿਨ ਕੰਮ ਤੇ ਜਾਣਾ ਸ਼ੁਰੂ ਹੋ ਗਿਆ। ਹੁਣ ਇਹਨੇ ਬਹੁਤ ਮਿਹਨਤ ਕੀਤੀ ਅਤੇ ਇਹਦੀ ਮਿਹਨਤ ਕਰਕੇ ਫਸਲ ਬਹੁਤ ਵਧੀਆ ਹੋਈ। ਕਹਿੰਦੇ ਹੁਣ ਫਸਲ ਵੇਚਣ ਦਾ ਦਿਨ ਆ ਗਿਆ। ਫਸਲ ਵੇਚੀ, ਮੋਟੀ ਕਮਾਈ ਕਰਕੇ ਘਰ ਦੇ ਵਿੱਚ ਲੈ ਆਇਆ। ਹੁਣ ਵਾਅਦੇ ਦੇ ਮੁਤਾਬਕ ਜ਼ਮੀਨਾਂ ਦੇ ਮਾਲਕ ਨੂੰ 10% ਦੇ ਕੇ ਆਉਣਾ ਸੀ, ਤਾਂ ਇਹ ਪੈਸੇ ਗਿਣਨ ਲੱਗਾ। ਕਹਿੰਦੇ ਪੈਸੇ ਗਿਣਦਿਆਂ ਗਿਣਦਿਆਂ ਇਹਦੇ ਮਨ ਦੇ ਵਿੱਚ ਖਿਆਲ ਆਇਆ ਵੀ ਮਿਹਨਤ ਸਾਰੀ ਮੈਂ ਕੀਤੀ ਆ, ਇਹਨੇ ਤਾਂ ਆ ਕੇ ਇੱਕ ਵਾਰ ਵੀ ਮੇਰਾ ਹੱਥ ਨਹੀਂ ਵਟਾਇਆ, ਫਿਰ ਇਹਦਾ 10% ਵੀ ਕਾਹਦਾ ਬਣਦਾ ਏ? 10% ਇਹ ਕੁਝ ਜ਼ਿਆਦਾ ਹੀ ਨਹੀਂ ਮੰਗ ਰਿਹਾ। ਕਹਿੰਦੇ ਇਹਦਾ ਮਨ ਬਦਲਣਾ ਸ਼ੁਰੂ ਹੋ ਗਿਆ। ਉੱਤੋਂ ਇਹਦੇ ਪਰਿਵਾਰ ਵਾਲੇ ਵੀ ਆਏ, ਉਹ ਵੀ ਪੁੱਛਣ ਲੱਗੇ ਵੀ ਪੁੱਤਰ ਕੀ ਕਰ ਰਿਹਾ ਹੈ? ਤਾਂ ਇਹਨੇ ਕਿਹਾ ਕਿ ਪੈਸਿਆਂ ਦੀ ਗਿਣਤੀ ਕਰ ਰਿਹਾ ਹਾਂ, 10ਵਾਂ ਹਿੱਸਾ ਮੈਂ ਆਪਣੇ ਮਾਲਕ ਨੂੰ ਦੇ ਕੇ ਆਉਣਾ ਹੈ। ਕਹਿੰਦੇ ਪਰਿਵਾਰ ਵਾਲੇ ਵੀ ਕਹਿਣ ਲੱਗੇ ਵੀ ਦੱਸ, ਮਿਹਨਤ ਤੂੰ ਕਰਦਾ ਰਿਹਾ ਏ, ਤਾਂ ਇਹਦਾ ਭਲਾ ਵਿੱਚੋਂ 10ਵਾਂ ਹਿੱਸਾ ਕਾਹਦਾ ਬਣਦਾ ਏ? ਇੰਨੀਆਂ ਜ਼ਮੀਨਾਂ ਨੇ ਇਹਦੇ ਕੋਲ, ਇਹਨੂੰ ਕਿਹੜਾ ਕਿਸੇ ਚੀਜ਼ ਦਾ ਘਾਟਾ ਏ, ਇੰਨਾ ਪੈਸਾ ਏ, 10% ਲੈ ਕੇ ਇਹ ਕੀ ਰੱਜ ਜਾਵੇਗਾ? ਕਹਿੰਦੇ ਜਦੋਂ ਪਰਿਵਾਰ ਵਾਲਿਆਂ ਨੇ ਵੀ ਇੰਜ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਇਹਦਾ ਮਨ ਬੇਈਮਾਨ ਹੋ ਗਿਆ। ਇਹਨੇ ਜਿਹੜਾ 10ਵਾਂ ਹਿੱਸਾ ਕੱਢਿਆ ਸੀ ਨਾ, ਉਹ ਵੀ ਆਪਣੇ ਹਿੱਸੇ ਦੇ ਵਿੱਚ ਹੀ ਰਲਾ ਲਿਆ। ਹੁਣ ਕਹਿੰਦੇ ਜ਼ਮੀਨ ਦਾ ਮਾਲਕ, ਉਹਨੂੰ ਪਤਾ ਸੀ ਕਿ ਫਸਲ ਕੱਟੀ ਗਈ ਆ, ਵੇਚ ਆਂਦੀ ਆ, ਉਹ ਇਹਦੇ ਘਰ ਦੇ ਵਿੱਚ ਆਪਣਾ 10ਵਾਂ ਹਿੱਸਾ ਲੈਣ ਆਇਆ। ਕਿਹਾ ਵੀ ਨੌਜਵਾਨਾਂ, ਫਸਲ ਤਾਂ ਤੂੰ ਕਿੰਨੇ ਦਿਨਾਂ ਦੀ ਕੱਟ ਕੇ ਵੇਚ ਆਇਆ ਏ, ਪਰ ਤੂੰ ਆਪਣੇ ਵਾਅਦੇ ਦੇ ਮੁਤਾਬਕ ਮੇਰਾ ਹਿੱਸਾ ਮੈਨੂੰ ਦੇਣ ਨਹੀਂ ਆਇਆ। ਤਾਂ ਕਹਿੰਦੇ ਇਹ ਨੌਜਵਾਨ ਮੁੰਡੇ ਨੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ ਕਿ ਫਸਲ ਤੇ ਖਰਚਾ ਹੀ ਬਹੁਤ ਆ ਗਿਆ ਸੀ, ਫਸਲ ਵਧੀਆ ਨਹੀਂ ਹੋਈ, ਕੁਝ ਬਚਿਆ ਹੀ ਨਹੀਂ ਆ। ਇਹਨੇ ਆਪਣੇ ਰੋਣੇ ਜੇ ਰੋਣੇ ਸ਼ੁਰੂ ਕਰ ਦਿੱਤੇ। ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ ਇਹ ਤਾਂ ਤੇਰੇ ਬਹਾਨੇ ਨੇ, ਫਸਲ ਤਾਂ ਮੈਂ ਦੇਖੀ ਸੀ, ਫਸਲ ਬਹੁਤ ਸੋਹਣੀ ਹੋਈ ਆ, ਚੰਗੀ ਕਮਾਈ ਕੀਤੀ ਆ ਤੂੰ। ਪਰ ਕਹਿੰਦੇ ਇਹ ਮੰਨਣ ਨੂੰ ਤਿਆਰ ਨਹੀਂ ਸੀ। ਤਾਂ ਅਮੀਰ ਬੰਦਾ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆ ਕੇ ਬੋਲਿਆ ਵੀ ਤੂੰ ਮੇਰੇ ਨਾਲ ਬੇਈਮਾਨੀ ਕਰ ਰਿਹਾ ਏ। ਤਾਂ ਕਹਿੰਦੇ ਜਦੋਂ ਉਹ ਅਮੀਰ ਬੰਦਾ ਜ਼ਮੀਨਾਂ ਦਾ ਮਾਲਕ ਗੁੱਸੇ ਦੇ ਵਿੱਚ ਬੋਲਿਆ, ਇਹ ਉਹਦੇ ਨਾਲੋਂ ਵੀ ਜ਼ਿਆਦਾ ਗੁੱਸੇ ਵਿੱਚ ਆ ਗਿਆ। ਕਹਿਣ ਲੱਗਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਕਾਹਦਾ 10ਵਾਂ ਹਿੱਸਾ ਲੈਣ ਆਏ ਹੋ, ਤੁਸੀਂ ਕੀਤਾ ਹੀ ਕੀ ਆ? ਮੈਂ ਦਿਨ ਰਾਤ ਮਿਹਨਤ ਕੀਤੀ ਆ, ਰਾਤਾਂ ਨੂੰ ਜਾਗ ਜਾਗ ਕੇ ਫਸਲ ਦੀ ਰਾਖੀ ਕੀਤੀ ਆ, ਤੇ ਤੁਸੀਂ ਹੁਣ ਚੁੱਪ ਚਪੀਤੇ ਆ ਗਏ ਹੋ 10ਵਾਂ ਹਿੱਸਾ ਮੰਗਣ।
ਤੁਸੀਂ ਕੀ ਕੀਤਾ ਹੈ? ਤੁਸੀਂ ਕਾਹਦਾ 10% ਮੰਗ ਰਹੇ ਹੋ? ਕਹਿੰਦੇ ਅਮੀਰ ਬੰਦਾ ਕਹਿਣ ਲੱਗਾ ਵੀ ਚੱਲ ਠੀਕ ਹੈ ਭਰਾ, ਜੇ ਤੈਨੂੰ ਲੱਗਦਾ ਹੈ ਨਾ ਕਿ ਮੈਂ ਕੁਝ ਨਹੀਂ ਕੀਤਾ, ਸਾਰੀ ਮਿਹਨਤ ਤੇਰੀ ਆ, ਤਾਂ ਤੂੰ ਮੇਰਾ 10% ਵੀ ਰੱਖ ਲੈ, ਪਰ ਕੱਲ੍ਹ ਤੋਂ ਕੰਮ ਤੇ ਨਾ ਆਵੀਂ, ਕਿਉਂਕਿ ਮੈਨੂੰ ਤੇਰੇ ਵਰਗੇ ਬੇਈਮਾਨ ਬੰਦਿਆਂ ਦੀ ਲੋੜ ਨਹੀਂ ਆ, ਮੈਂ ਕੋਈ ਹੋਰ ਇਮਾਨਦਾਰ ਬੰਦਾ ਕੰਮ ਤੇ ਰੱਖ ਲਵਾਂਗਾ। ਕਹਿੰਦੇ ਜਦੋਂ ਇਹ ਗੱਲ ਉਸ ਨੌਜਵਾਨ ਮੁੰਡੇ ਨੇ ਸੁਣੀ ਤਾਂ ਉਹਦੀ ਅਕਲ ਟਿਕਾਣੇ ਆਈ, ਜਿਵੇਂ ਹੋਸ਼ ਦੇ ਵਿੱਚ ਆ ਗਿਆ, ਦਿਮਾਗ ਦੇ ਵਿੱਚ ਗੱਲ ਆਈ ਵੀ ਮੈਂ ਆਹ ਕੀ ਮੂਰਖਤਾ ਕਰ ਰਿਹਾ ਹਾਂ, ਜ਼ਮੀਨਾਂ ਦਾ ਮਾਲਕ ਤਾਂ ਇਹ ਬੰਦਾ ਏ, ਮੈਂ ਤਾਂ ਇਹਦਾ ਨੌਕਰ ਸੀ, ਮੈਂ ਤਾਂ ਸਿਰਫ ਉਹ ਜ਼ਮੀਨਾਂ ਦੇ ਵਿੱਚ ਫਸਲ ਬੀਜੀ ਆ, ਜ਼ਮੀਨਾਂ ਤੇ ਹੱਕ ਤਾਂ ਇਹਦਾ ਏ, ਮੇਰੇ ਹੱਥੋਂ ਤਾਂ ਕੰਮ ਗਵਾਚ ਰਿਹਾ ਏ। ਕਹਿੰਦੇ ਜਲਦੀ ਦੇ ਨਾਲ ਜ਼ਮੀਨ ਦੇ ਮਾਲਕ ਤੋਂ ਮਾਫੀ ਮੰਗਣ ਲੱਗਾ, ਕਹਿਣ ਲੱਗਾ ਸਰ ਮੈਨੂੰ ਮਾਫ ਕਰ ਦਿਓ, ਤੁਸੀਂ ਆਪਣਾ 10% ਲੈ ਜਾਓ। ਕਹਿੰਦੇ ਉਹ ਜ਼ਮੀਨ ਦਾ ਮਾਲਕ ਕਹਿਣ ਲੱਗਾ, ਪੁੱਤਰ ਇੱਥੋਂ ਤੱਕ ਨੌਬਤ ਹੀ ਨਹੀਂ ਸੀ ਆਉਣੀ ਜੇ ਤੂੰ ਇਸ ਗੱਲ ਨੂੰ ਨਾ ਭੁੱਲਦਾ ਕਿ ਜ਼ਮੀਨਾਂ ਦਾ ਮਾਲਕ ਮੈਂ ਹਾਂ ਅਤੇ ਮੈਂ ਤੈਨੂੰ ਆਪਣੇ ਕੋਲ ਕੰਮ ਤੇ ਰੱਖਿਆ ਹੈ। ਤੂੰ ਇਹ ਭੁੱਲ ਗਿਆ ਵੀ ਮੇਰੇ ਇਸ 10% ਕਰਕੇ ਹੀ ਤੈਨੂੰ 90% ਮਿਲ ਰਿਹਾ ਏ, ਅਤੇ ਜੇ ਤੂੰ 10 ਨੂੰ ਦੱਬਣਾ ਚਾਹਵੇਂਗਾ ਨਾ, ਤੂੰ ਆਪਣੇ 90 ਨੂੰ ਵੀ ਗਵਾ ਲਵੇਂਗਾ। ਕਹਿੰਦੇ ਉਹਨੇ ਮਾਫੀ ਮੰਗੀ ਕਿ ਨਾ, ਅੱਜ ਤੋਂ ਬਾਅਦ ਇਹ ਗਲਤੀ ਕਦੀ ਨਹੀਂ ਕਰਾਂਗਾ, ਸਭ ਤੋਂ ਪਹਿਲਾਂ ਤੁਹਾਡਾ 10% ਤੁਹਾਨੂੰ ਦੇ ਕੇ ਆਵਾਂਗਾ, ਫਿਰ ਆਪਣਾ 90 ਵਰਤਣਾ ਸ਼ੁਰੂ ਕਰਾਂਗਾ। ਸੋ ਇਹ ਜੋ ਕਹਾਣੀ ਆ ਨਾ, ਇਹ ਆਪਣੀ ਸਭ ਦੀ ਆ। ਆਪਾਂ ਵੀ ਇਦਾਂ ਹੀ ਕਰਦੇ ਆ ਨਾ, ਜਿੰਨੀ ਦੇਰ ਤੱਕ ਸਾਡੇ ਕੋਲ ਕੰਮ ਧੰਦਾ ਨਹੀਂ ਹੁੰਦਾ, ਅਸੀਂ ਪਰਮਪਿਤਾ ਪਰਮਾਤਮਾ ਦੇ ਅੱਗੇ ਬੜੀਆਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਵੀ ਕੋਈ ਕਿਰਤ ਬਖਸ਼ੋ, ਸਾਨੂੰ ਚੰਗਾ ਕੰਮ ਧੰਦਾ ਬਖਸ਼ੋ, ਜਿਹਦੇ ਨਾਲ ਸਾਡੇ ਘਰ ਵਿੱਚ ਕਿਰਤ ਕਮਾਈ ਆਵੇ, ਸਾਡੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਹੋ ਸਕੇ। ਜਦੋਂ ਅਸੀਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਉਦੋਂ ਤਾਂ ਬੜਾ ਕਹਿੰਦੇ ਹਾਂ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਜਾਂ ਫਿਰ ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਪਰ ਜਦੋਂ ਗੱਲ ਮੰਨਣ ਦੀ ਆਉਂਦੀ ਆ, ਉਦੋਂ ਅਸੀਂ ਮੰਨਦੇ ਨਹੀਂ। ਉਦੋਂ ਅਸੀਂ ਕਹਿੰਦੇ ਹਾਂ ਵੀ ਨਾ ਨਾ, ਮਿਹਨਤ ਕਰਨ ਵਾਲੇ ਤਾਂ ਅਸੀਂ ਆ, ਸਾਨੂੰ ਤਾਂ ਸਾਡੀ ਮਿਹਨਤ ਦਾ ਫਲ ਮਿਲਿਆ ਏ। ਫਿਰ ਅਸੀਂ ਇਹ ਸਾਰੀਆਂ ਗੱਲਾਂ, ਸਾਰੇ ਵਾਅਦੇ ਭੁੱਲ ਜਾਂਦੇ ਹਾਂ। ਕੰਮ ਮਿਲ ਜਾਂਦਾ ਏ ਤੇ ਫਿਰ ਅਸੀਂ ਆਪਣੇ ਗੁਰੂ ਵੱਲੋਂ ਦਿੱਤੀ ਸਿੱਖਿਆ ਨੂੰ ਭੁੱਲ ਜਾਂਦੇ ਹਾਂ। ਸਾਨੂੰ ਵੀ ਕਲਗੀਧਰ ਪਾਤਸ਼ਾਹ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢਣ ਨੂੰ ਕਿਹਾ ਏ, ਦਸਵੰਧ ਕੱਢਣ ਨੂੰ ਕਿਹਾ ਏ। ਪਰ ਜਦੋਂ ਹੀ ਦਸਵੰਧ ਕੱਢਣਾ ਹੋਵੇ, ਅਸੀਂ ਵੀ ਉਸ ਮੁੰਡੇ ਵਾਂਗੂ ਬੜੇ ਬਹਾਨੇ ਬਣਾਉਂਦੇ ਆ ਕਿ ਕੀ ਕਰੀਏ, ਕੁਝ ਬਚਦਾ ਹੀ ਨਹੀਂ ਆ, ਖਰਚੇ ਬੜੇ ਨੇ, ਜ਼ਿੰਮੇਵਾਰੀਆਂ ਬੜੀਆਂ ਨੇ। ਇਸ ਤਰ੍ਹਾਂ ਰੋਣੇ ਰੋ ਰੋ ਕੇ ਗੁਰੂ ਦਾ ਹਿੱਸਾ ਦੱਬਣਾ ਚਾਹੁੰਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਜੋ ਗੁਰੂ ਦਾ ਹਿੱਸਾ ਦੱਬਦੇ ਆ ਨਾ, ਸਮਝੋ ਉਹਨਾਂ ਦੇ 90% ਵੀ ਜ਼ਹਿਰ ਬਣ ਗਿਆ, ਫਿਰ ਉਹ 90% ਵੀ ਚੰਗੇ ਪਾਸੇ ਨਹੀਂ ਲੱਗਦਾ। ਇਸ ਕਰਕੇ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਚਾਹੀਦਾ ਹੈ। ਦਸਵੰਧ ਕੱਢਿਆਂ ਬਰਕਤਾਂ ਹੀ ਪੈਂਦੀਆਂ ਨੇ, ਕੋਈ ਘਾਟਾ ਨਹੀਂ ਪੈਂਦਾ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਘਰ ਦੇ ਵਿੱਚ ਕਿਰਤ ਕਮਾਈ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਹਾਡੀ ਕਿਰਪਾ ਹੈ ਸਾਡੇ ਉੱਤੇ। ਕਿਉਂਕਿ ਬਹੁਤ ਐਸੇ ਲੋਕ ਨੇ ਜਿਨ੍ਹਾਂ ਦੇ ਕੋਲ ਕਮਾਈ ਕਰਨ ਨੂੰ ਕੋਈ ਕੰਮ ਧੰਦਾ ਹੀ ਨਹੀਂ ਆ, ਜੋ ਕੰਮ ਦੀ ਤਲਾਸ਼ ਵਿੱਚ ਰਹਿੰਦੇ ਨੇ। ਜੇ ਪਰਮਾਤਮਾ ਨੇ ਸਾਨੂੰ ਕਰਨ ਨੂੰ ਕਿਰਤ ਦਿੱਤੀ ਹੈ ਨਾ, ਕਿਰਤ ਕਰਨ ਵੇਲੇ ਵੀ ਸ਼ੁਕਰਾਨਾ ਕਰਨਾ ਹੈ ਅਤੇ ਜਦੋਂ ਕਮਾਈ ਘਰ ਵਿੱਚ ਆਉਂਦੀ ਆ ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਅਤੇ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ। ਸਾਡੇ ਗੁਰੂ ਨੇ ਜੋ ਦਸਵੰਧ ਕੱਢਣ ਨੂੰ ਕਿਹਾ ਹੈ ਨਾ, ਉਹ ਆਪਣੇ ਲਈ ਨਹੀਂ ਕਿਹਾ। ਕਲਗੀਧਰ ਪਾਤਸ਼ਾਹ ਨੇ ਉਹ ਦਸਵੰਧ ਨੂੰ ਵਰਤਣਾ ਵੀ ਸਿਖਾਇਆ ਹੈ। ਪਾਤਸ਼ਾਹ ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਪਾਤਸ਼ਾਹ ਕਹਿੰਦੇ ਜੇਕਰ ਤੈਨੂੰ ਆਸ-ਪਾਸ ਕੋਈ ਵੀ ਲੋੜਵੰਦ, ਕੋਈ ਵੀ ਗਰੀਬ ਬੇਸਹਾਰਾ ਦਿਸਦਾ ਹੈ ਨਾ, ਤਾਂ ਤੂੰ ਉਹ ਕੱਢੇ ਹੋਏ ਦਸਵੰਧ ਦੇ ਵਿੱਚੋਂ ਉਸ ਦੀ ਮਦਦ ਕਰ ਸਕਦਾ ਹੈ। ਗੁਰੂ ਘਰ ਦੀਆਂ ਚੱਲਦੀਆਂ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਉਣਾ ਹੈ ਅਤੇ ਜੇਕਰ ਸਾਨੂੰ ਕੋਈ ਆਸ-ਪਾਸ ਲੋੜਵੰਦ ਦਿਸਦਾ ਹੈ ਤਾਂ ਉਹਦੀ ਵੀ ਬਾਂਹ ਜ਼ਰੂਰ ਫੜਨੀ ਆ। ਜੇ ਮਾਲਕ ਨੇ ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ ਤਾਂ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ ਨਾ, ਪਰਮਾਤਮਾ ਦੀ ਵੀ ਖੁਸ਼ੀ ਮਿਲਦੀ ਆ ਅਤੇ ਸਾਨੂੰ ਵੀ ਅੰਦਰੋਂ ਸਕੂਨ ਮਿਲਦਾ ਹੈ, ਅੰਦਰੋਂ ਖੁਸ਼ੀ ਮਿਲਦੀ ਆ ਕਿ ਮੈਂ ਕਿਸੇ ਦੇ ਕੰਮ ਆ ਸਕਿਆ। ਇੱਕ ਰੱਜੀ ਹੋਈ ਰੂਹ ਬਣ ਜਾਂਦੇ ਆ ਜਦੋਂ ਮਾਲਕ ਦਾ ਸ਼ੁਕਰਾਨਾ ਕਰਦੇ ਆ, ਮਾਲਕ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਦੇ ਆ। ਸੋ ਅੱਜ ਦੀ ਵੀਡੀਓ ਦੀ ਸਿੱਖਿਆ ਇਹ ਆ ਕਿ ਜੋ ਵੀ ਅਸੀਂ ਕਿਰਤ ਕਰਦੇ ਆ ਨਾ, ਆਪਣੀ ਕਿਰਤ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨਾ ਚਾਹੀਦਾ ਹੈ ਅਤੇ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਆ ਜਿਹਦੇ ਤੋਂ ਮੈਂ ਕਮਾਈ ਕਰਕੇ ਆਪਣਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹਾਂ। ਅਤੇ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਚਾਹੀਦਾ ਹੈ। ਉਹ ਦਸਵੰਧ ਨੂੰ ਕਿਸੇ ਲੋੜਵੰਦ ਦੀ ਸਹਾਇਤਾ ਦੇ ਵਿੱਚ ਵੀ ਆਪਾਂ ਲਾ ਸਕਦੇ ਹਾਂ। ਗੁਰੂ ਘਰ ਦੀਆਂ ਚੱਲਦੀਆਂ ਸੇਵਾਵਾਂ ਦੇ ਵਿੱਚ ਵੀ ਯੋਗਦਾਨ ਪਾਉਣਾ ਹੈ, ਗੁਰੂ ਕੇ ਲੰਗਰਾਂ ਵਿੱਚ ਹਿੱਸਾ ਪਾਉਣਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਜੋ ਵੀ ਦਸਵੰਧ ਆਪਾਂ ਕੱਢਿਆ ਹੈ, ਮੰਨ ਲਓ ਕਿ ਆਪਣੀ 10,000 ਰੁਪਈਆ ਇਨਕਮ ਆ ਤਾਂ ਆਪਾਂ 1000 ਕੱਢ ਲਿਆ, ਤਾਂ ਉਹ 1000 ਦੇ ਵਿੱਚੋਂ ਆਪਾਂ ਕੁਝ ਹਿੱਸਾ ਗੁਰੂ ਘਰ ਦੇ ਸਕਦੇ ਹਾਂ, ਕੁਝ ਹਿੱਸੇ ਦੇ ਨਾਲ ਲੋੜਵੰਦਾਂ ਦੀ ਮਦਦ ਕਰ ਸਕਦੇ। ਸੋ ਅੱਜ ਦੀ ਇਹ ਕਹਾਣੀ, ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ ਸੰਗਤ ਜੀ, ਕਿਉਂਕਿ ਆਪਾਂ ਜੋ ਵੀ ਵੀਡੀਓ ਬਣਾਉਂਦੇ ਆ ਜਾਂ ਜੋ ਵੀ ਵਿੱਚ ਕਹਾਣੀਆਂ ਸੁਣਾਉਂਦੇ ਆ, ਕਹਾਣੀ ਭਾਵੇਂ ਕਾਲਪਨਿਕ ਹੋਵੇ ਪਰ ਉਹਦੀ ਸਿੱਖਿਆ ਹਮੇਸ਼ਾ ਗੁਰੂ ਦੇ ਨਾਲ ਜੋੜਨ ਵਾਲੀ ਜਾਂ ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਉੱਤੇ ਚੱਲਣ ਵਾਲੀ ਹੁੰਦੀ ਆ। ਅਤੇ ਅੱਜ ਦੀ ਵੀਡੀਓ ਦੀ ਸਿੱਖਿਆ ਹੱਕ ਸੱਚ ਦੀ ਕਿਰਤ ਕਰਨੀ ਆ, ਆਪਣੀ ਕਿਰਤ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਆ ਅਤੇ ਜੋ ਵੀ ਕਿਰਤ ਕਮਾਈ ਸਾਡੇ ਘਰ ਦੇ ਵਿੱਚ ਆਉਂਦੀ ਆ ਉਹਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਅਤੇ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਕੇ ਦਸਵੰਧ ਕੱਢਣਾ। ਮਾਲਕ ਦਾ ਸ਼ੁਕਰ ਕਰਨਾ ਹੈ ਕਿ ਮਾਲਕਾ ਤੁਸੀਂ ਇੰਨੇ ਜੋਗਾ ਬਣਾਇਆ, ਮੈਨੂੰ ਇਹ ਕਿਰਤ ਬਖਸ਼ੀ ਆ, ਮੈਨੂੰ ਇਹ ਕੰਮ ਧੰਦਾ ਕਾਰੋਬਾਰ ਬਖਸ਼ਿਆ, ਤੁਹਾਡਾ ਧੰਨਵਾਦ।